सत श्रीकाल जी मैं ऐशा शर्मा चढ़ती कला टाइम टीवी देख रहे सारे दर्शकों का बहुत बहुत स्वागत करती हाँ अज तो चेदे नवरात्रे शुरू हो चुके हैं पहले दिन मां पुत्री की पूजा हो रही है ता देसा दे ਮੰਦਿਰਾਂ ਦੇ ਵਿੱਚ ਖੂਬ ਰੌਣਕਾਂ ਲਗੀਆਂ ਹੋਈਆਂ ਨੇ ਦੇਸ਼ ਭਰ ਦੇ ਮੰਦਿਰਾਂ ਨੂੰ ਫੁੱਲਾਂ ਦੇ ਨਾਲ ਅਤੇ ਰੰਗ-ਬਰੰਗੀਆਂ ਲਾਈਟਾਂ ਦੇ ਨਾਲ ਇੱਕ ਦੁਲਹਣ ਵਾਂਗ ਸਜਾਇਆ ਗਿਆ ਜਿੱਥੋਂ ਕਿ ਵੱਖ-ਵੱਖ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਤਾਂ ਦੱਸ ਦੇ ਕਿ ਮੰਦਿਰਾਂ ਦੇ ਵਿੱਚ ਸ਼ਰਧਾਲੂਆਂ ਦੀ ਭੀੜ ਉਮੜੀ ਹੈ ਦੂਦਰਾਡੇ ਤੋਂ ਸ਼ਰਧਾਲੂ ਮੰਦਰਾਂ ਦੇ ਵਿੱਚ ਨਤਮਸਤਕ ਹੋ ਰਹੇ ਨੇ ਤਾਂ ਅੱਜ ਪਹਿਲਾ ਨਵਰਾਤਰ ਹੈ ਅਤੇ ਦੱਸ ਦੇ ਕਿ ਮਾਂ ਸ਼ੈਲ ਪੁੱਤਰੀ ਦੀ ਪੂਜਾ ਕੀਤੀ ਜਾ ਰਹੀ ਹੈ 9 ਨਵਰਾਤਰੇ ਨੇ ਤਾਂ ਚੇਦੇ ਨਵਰਾਤਰੇ ਸ਼ੁਰੂ ਹੋ ਚੁੱਕੇ ਨੇ ਤਾਂ ਵੱਖ-ਵੱਖ ਸ਼ਹਿਰਾਂ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪਟਿਆਲਾ ਸ਼ਹਿਰ ਦੀਆਂ ਪਟਿਆਲਾ ਦੇ ਇਤਿਹਾਸਿਕ ਕਾਲੀ ਦੇਵੀ ਦੇ ਮੰਦਿਰ ਦੀਆਂ ਇਹ ਤਸਵੀਰਾਂ ਨੇ ਜਿੱਥੇ ਕਿ ਤੁਸੀਂ ਰੌਣਕਾਂ ਦੇਖ ਸਕਦੇ ਹੋ ਕਾਲੀ ਮਾਤਾ ਦੇ ਮੰਦਿਰ ਦੇ ਵਿੱਚ ਨਵਰਾਤਰੀਆਂ ਦੇ ਦੌਰਾਨ ਕਿਵੇਂ ਰੌਣਕਾਂ ਲੱਗੀਆਂ ਨੇ ਦੂਰ ਦੁਰਾਡੇ ਤੋਂ ਸ਼ਰਧਾਲੂ ਨਤਮਸਤਕ ਹੋਣ ਦੇ ਲਈ ਪਹੁੰਚੇ ਨੇ ਮਾਤਾ ਦੇ ਦਰਸ਼ਨਾਂ ਦੇ ਲਈ ਲੰਬੀਆਂ-ਲੰਬੀਆਂ ਲਾਈਨਾਂ ਦੇ ਵਿੱਚ ਖੜੇ ਨਜ਼ਰ ਆ ਰਹੇ ਨੇ ਸ਼ਰਧਾਲੂ ਤਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਪਟਿਆਲਾ ਦੀਆਂ ਇਹ ਤਸਵੀਰਾਂ ਪਟਿਆਲਾ ਦੇ ਸ਼੍ਰੀ ਕਾਲੀ ਦੇਵੀ ਮਾਂ ਦੇ ਮੰਦਿਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੀਆਂ ਜਿੱਥੇ ਕਿ ਸ਼ਰਦਾਲੂ ਬੜੇ ਹੀ ਸ਼ਰਦਾ ਭਾਵਨਾ ਦੇ ਨਾਲ ਪਹੁੰਚੇ ਨੇ ਅਤੇ ਲੰਬੀਆਂ-ਲੰਮੀਆਂ ਲਾਈਨਾਂ ਦੇ ਵਿੱਚ ਖੜਕੇ ਮਾਤਾ ਦੇ ਦਰਸ਼ਨ ਦੀਦਾਰ ਦੇ ਜੋ ਕਿ ਇੰਤਜ਼ਾਰ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਸੋ ਰੰਗ-बिरंगे ਫੁੱਲਾਂ ਦੇ ਨਾਲ ਮਾਤਾ ਦਾ ਮੰਦਿਰ ਸਜਾਇਆ ਗਿਆ ਦੇਸ਼ ਭਰ ਦੇ ਮੰਦਿਰਾਂ ਨੂੰ ਇੱਕ ਦੁਲਹਨ ਵਾਂਗ ਸਜਾਇਆ ਗਿਆ ਤਾ ਬਟਾਲਾ ਤੋਂ ਵੀ ਤਸਵੀਰਾਂ ਸਾਹਮਣੇ ਆਈਆਂ ਨੇ ਇਹ ਨੇ ਬਟਾਲਾ ਦੇ ਮੰਦਿਰ ਦੀਆਂ ਤਸਵੀਰਾਂ ਤਾਂ ਸ਼ਰਧਾਲੂ ਜੋ ਨਤਮਸਤਕ ਹੋਣ ਲਈ ਪਹੁੰਚੇ ਨੇ ਮਾਤਾ ਦੇ ਦਰਸ਼ਨਣ ਦੇ ਲਈ ਪਹੁੰਚੇ ਨੇ ਤੇ ਇਹਨਾਂ ਸ਼ਰਧਾਲੂਆਂ ਦਾ ਕੀ ਕੁਝ ਕਹਿਣਾ ਆ ਫਿਰ ਸੁਣਦੇ ਹਾਂ ਸਾਡੇ ਸਾਰੇ ਭੈਣਾਂ ਨੂੰ ਜੈ ਮਾਤਾ ਦੀ ਜੈ ਕਰਾ ਕਲੀਦਾਰਾ ਦੀ ਮਹਾਰਾਣੀ ਜੀ ਦਾ ਬੋਲ ਸੱਚੇ ਦਰਬਾਰ ਕੀ ਜੈ ਮੇਰਾ ਨਾਮ ਹੈ ਜੀ ਅਜੀਤ ਕੁਮਾਰ ਅੱਜ ਮਹਾਰਾਣੀ ਜੀ ਬਹੁਤ ਕੋਇਤ ਨਵਰਾਤਰੀ ਸ਼ੁਰੂਆਤ ਹੋਈ ਹੈ ਜਿਨ੍ਹਾਂ ਨੂੰ ਕੇਤਰ ਮਾਤਾ ਦੇ ਨਵਰਾਤੇ ਕਿਹਾ ਜਾਂਦਾ ਏ ਨਾਲ ਹੀ ਇਹਨਾਂ ਨੂੰ ਸੀਦਲਾ ਮਾਤਾ ਦੇ ਨਵਰਾਤੇ ਕਿਹਾ ਜਾਂਦਾ ਏ ਮਰਾਤਿਆਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਮਾਤਾ ਰਾਣੀ ਦੇਰਵਾਤ ਕਿੰਨੀਆਂ ਗਰੌਣਾਂ ਲੱਗੀਆਂ ਨੇ ਇਹ ਗਿਆਨ ਦਾ ਕੰਨੀ ਨਵਰਾਤੇ ਨਾਲ ਕਿਹੜੀ ਐ ਦੇ 365 ਦਿਨ ਮਹਾਰਾਣੀ ਦੇ ਇੱਕੋ ਤਰ੍ਹਾਂ ਰੌਣਕਾਂ ਲੰਗੀਆਂ ਨੇ ਇਹਨਾਂ ਨਰਾਤਿਆਂ ਦੇ ਵਿੱਚ ਮਹਾਰਾਣੀ ਦੇ ਸੀਦਲਾ ਦੇ ਨਰਾਤੇ ਮਨਾਏ ਜਾਂਦੇ ਨੇ ਜਿਹੜੇ ਦੂਸਰੇ ਨਵਰਾਤੇ ਹੁੰਦੇ ਨੇ ਉਹਨਾਂ ਦੇ ਵਿੱਚ ਲੰਦੂਰ ਬਣਾਏ ਜਾਂਦੇ ਨੇ महाराणी के दरबार से आख वक् तरह दनोकामना पूर्ण होंगे जो नरात्या महाराणी आष्टमी तक महाराणी महाराणी अपन मंगा पूरी करते हैं महामारी नहाराणी के नवा साल दार मुबारक माता राणी दनोकामना पूरी कर दी है सभी महाराणी देंद् तुम दुध मंगो दुद्ध देंगो धन देंद्बी

ਕੀਪਨ ਦੀ ਕਰਨ ਦਾ ਮਹਾਬਾਈ ਦਾ ਹੁਕਮ ਹੋਇਆ ਸਾਰੀ ਸੰਗਤ ਨੂੰ ਮਾਂ ਦੇ ਨవరాత్రਿਆਂ ਦੀ ਖੇਤਰ ਦੇ ਨవరాత్రਿਆਂ ਦੀ ਬਹੁਤ ਵਧਾਈ ਹੋਵੇ ਔਰ ਇਹ ਮਾਤਾ ਕਾਲੀ ਦੁਆਰਾ ਸਿੱਧ ਗੂਠ ਹੈ ਜਿਸ ਸੰਗਤ ਨੂੰ ਇਹ ਮੰਗੀਆਂ ਮੁਰਾਦਾਂ ਪਾਣ ਆਂਦੀ ਹੋਏ ਕਿ ਸਾਰੇ ਜਿੱਥੇ ਆਏ ਨੇ ਨవరాత్రਿਆਂ ਦੀ ਜੋਤ ਜਗਾਨ ਦੀ ਮਾਈ ਤੋਂ ਪਰਮਿਸ਼ਨ ਲੈਣਾ ਹੈ ਪਰ ਮਹਾਮਾਈ ਇਹਨਾਂ ਸਾਰਿਆਂ ਦੇ ਘਰਾਂ 'ਚ ਬਰਤਕਾ ਦੇ ਇਹਨਾਂ ਦੇ ਸੀਖ ਤੇ ਆਪਣੇ ਆਪਰੇ ਜੱਗ ਦਾ ਹੱਥ ਰੱਖੇ ਤੇ ਸਾਡੀਆਂ ਵੀ ਟੋਲੀਆਂ ਪਰੇ ਜੈ ਮਾਤਾ ਜੀ ਜਗਰਾ ਵਾਲੀ ਦਰਵੈਲੀ ਦਾਸ ਜੀ ਜੰਮੂ ਤੋਂ ਮਾ ਵੈਸ਼ਨੋ ਦੇਵੀ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਜੋ ਕਿ ਕਟੜਾ ਦੇ ਵਿੱਚ ਸਥਿਤ ਹੈ ਮਾ ਵੈਸ਼ਨੂ ਦੇਵੀ ਮੰਦਿਰ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਜਿੱਥੇ ਕਿ ਖੂਬ ਰੌਣਕਾਂ ਲੱਗੀਆਂ ਹੋਈਆਂ ਨੇ ਸ਼ਰਧਾਲੂਆਂ ਦੇ ਚਿਹਰਿਆਂ ਤੇ ਵੀ ਰੌਣਕ ਹੈ ਜਿਹੜੀ ਉਹ ਵੱਖਰੀ ਹੀ ਨਜ਼ਰ ਆ ਰਹੀ ਹੈ ਚੈਤ ਦੇ ਨਵਰਾਤਰਿਆਂ ਦੀ ਜੋ ਕਿ ਉੱਡੀ ਕੀਤੀ ਜਾ ਰਹੀ ਸੀ ਦਾਲੂਆਂ ਦੇ ਵੱਲੋਂ ਕਿ ਕਦੋਂ ਹੋ ਮਾਤਾ ਦੇ ਦਰਸ਼ਨਾਂ ਦੇ ਲਈ ਜਾਣਗੇ ਤਾਂ ਵੱਖ-ਵੱਖ ਮੰਦਿਰਾਂ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ ਇਹ ਨੇ ਕਟੜਾ ਦੇ ਜੋ ਕਿ ਜੰਮੂ ਦੀਆਂ ਮਾ ਵੈਸ਼ਨੂ ਦੇਵੀ ਦੇ ਮੰਦਿਰ ਦੀਆਂ ਤਸਵੀਰਾਂ ਇਸ ਤੋਂ ਬਾਅਦ ਤੁਹਾਨੂੰ ਤਸਵੀਰਾਂ ਦਿਖਾਉਣੇ ਆ ਚੰਡੀਗੜ੍ਹ ਦੇ ਵਿੱਚ ਸਥਿਤ ਮਾਂ ਮੰਤਸਾ ਦੇਵੀ ਦੇ ਮੰਦਿਰ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਜਿੱਥੇ ਕਿ ਸ਼ਰਧਾਲੂਆਂ ਦੇ ਵੱਲੋਂ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਮਾਂ ਮੰਤਸਾ ਦੇਵੀ ਦੇ ਦਰਸ਼ਨ ਕੀਤੇ ਗਏ ਅਤੇ ਮਾਂ ਦੇ जयਕਾਰਿਆਂ ਦੇ ਨਾਲ ਸ਼ਰਧਾਲੂ ਅੱਗੇ ਵਧਦੇ ਹੋਏ ਨਜ਼ਰ ਆ ਰਹੇ ਨੇ ਹੁਣ ਤੋਂ ਨੂੰ ਲੈ ਚਲਦੇ ਆ ਹਿਮਾਚਲ ਪ੍ਰਦੇਸ਼ ਦੇ ਬਿਲਾਸਪੁਰ ਦੇ ਵਿੱਚ ਸਥਿਤ ਮਾ ਨੈਣਾ ਦੇਵੀ ਦੇ ਮੰਦਿਰ ਦੇ ਵਿੱਚ ਜਿੱਥੇ ਕਿ ਸ਼ਰਧਾਲੂਆਂ ਦੀ ਤੁਸੀਂ ਰੌਣਕ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਪਹੁੰਚੇ ਨੇ ਅਤੇ ਜੋ ਮਾਤਾ ਦਾ ਦਰਬਾਰ ਹੈ ਇੱਕ ਦੁਲਹਨ ਵਾਂਗ ਸਜਾਇਆ ਗਿਆ ਰੰਗ ਬਿਰੰਗੇ ਫੁੱਲਾਂ ਲਾਈਟਾਂ ਦੇ ਨਾਲ ਜੋ ਕਿ ਮਾਂ ਦਾ ਦਰਬਾਰ ਸਜਾਇਆ ਗਿਆ ਸ਼ਰਧਾਲੂਆਂ ਦੇ ਵੱਲੋਂ ਮਾਤਾ ਦੇ ਦਰਸ਼ਨ ਕੀਤੇ ਜਾ ਰਹੇ ਨੇ ਲੰਮੀਆਂ ਲੰਮੀਆਂ ਲਾਈਨਾਂ ਦੇ ਵਿੱਚ ਖੜੇ ਸ਼ਰਧਾਲੂ ਨਜ਼ਰ ਆ ਰਹੇ ਨੇ ਤਾਂ ਸ਼ਰਧਾਲੂਆਂ ਦਾ ਕੀ ਕੁਝ ਕਹਿਣਾ ਹੈ ਆ ਫਿਰ ਸੁਣਦੇ ਹਾਂ ਉਹਨਾਂ ਤੋਂ ਦਰਸ਼ਨ ਕਰਨੇ ਆਯੋਧਿਆ ਸੇ ਆਏ ਹਾਂ ਮਾਤਾ ਜੀ ਦੇ ਭਾਪੇ ਦਰਬਾਰ ਮੇ ਆਜ ਦਰਸ਼ਨ ਹੋਆ ਬਹੁਤ ਅੱਛੇ ਸੇ ਔਰ ਨਵਰਾਤਰੀ ਦੀ ਤਿਆਰੀਆਂ ਚੱਲ ਰਹੀਆਂ ਬਹੁਤ ਭਾਪੇ ਜ਼ੋਰੋਂ ਪੇ ਆਪ ਲੋਕ ਆਈਏ ਮਾਤਾ ਜੀ ਕੇ ਦਰਸ਼ਨ ਕਰੀਏ ਆਪਕੇ ਮਾਤਾ ਜੀ ਮਨੋਕਾਮਨਾ ਪੂਰੀ जय माता।, माता हम माता नैना देवी के दरबार पे संगरूर से पहुंचे हुए हैं यहाँ पे बहुत ही यात्री मत्था टेकने के लिए अपनी मन्नत मांगने के लिए यहाँ पे आते हैं और माता के नवरात्र स्टार्ट हो रहे हैं यहाँ पर सभी भक्तों की भीड़ लगी हुई है और अच्छी तरह से दर्शन करके अपने घर को जा रहे हैं ਤਾਂ ਫਿਰ ਹੁਣ ਤੁਹਾਨੂੰ ਲੈ ਚੱਲਦੇ ਹਾਂ ਜਲੰਧਰ ਵੱਲ ਜਲੰਧਰ ਦੇ ਮੰਦਿਰ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਜਿੱਥੇ ਕਿ ਸ਼ਰਧਾਲੂਆਂ ਦੇ ਵੱਲੋਂ ਬੜੇ ਹੀ ਸ਼ਰਧਾ ਭਾਵਨਾ ਅਤੇ ਉਤਸ਼ਾਹ ਦੇ ਨਾਲ ਮਾਂ ਦੇ ਦਰਸ਼ਨ ਕੀਤੇ ਜਾ ਰਹੇ ਨੇ ਅਤੇ ਤੁਸੀਂ ਜਲੰਧਰ ਦੇ ਮੰਦਿਰ ਦੀਆਂ ਵੀ ਤਸਵੀਰਾਂ ਦੇਖ ਸਕਦੇ ਹੋ ਕਿੰਨੀ ਭੀੜ ਲੱਗੀ ਹੋਈ ਹੈ ਸ਼ਰਧਾਲੂਆਂ ਦੇ ਭੀੜ ਊਮੜੀ ਹੈ ਤਾਂ ਦੂਰੋ ਦਰਾਡੇ ਤੋਂ ਸ਼ਰਧਾਲੂ ਜਿਹੜੇ ਕਿ ਮੰਦਿਰ ਦੇ ਵਿੱਚ ਮਾਂ ਦੇ ਦਰਸ਼ਨ ਦੇ ਲਈ ਪਹੁੰਚੇ ਹੋਏ ਨੇ ਨਤਮਸਤਕ ਹੋ ਰਹੇ ਨੇ ਆਓ ਫਿਰ ਸ਼ਰਧਾਲੂਆਂ ਦਾ ਕੀ ਕੁਝ ਕਹਿਣਾ ਸੁਣਦੇ ਹਾਂ जय माता जी ओम मंगल मांगल्ये शिवे शर्वादिके शरण्येत्र गौरी नारायणी नमोस्तुते आप सभी भक्तजनों को बसंत चैत्र नवरात्रि की हार्दिक शुभकामनाएं आज से बसंत चैत्र नवरात्रि का प्रारंभ हो चुका है आज से हम सभी भक्तजन जैसे कि शास्त्र सम्मत है कि हर वर्ष हम चार नवरात्रियों का चार बार माँ भगवती का हम चार नवरात्र में पूजन अर्चन करते हैं इसमें से हमारा चैत्र बसंत नवरात्र का प्रारंभ हो रहा है और हिंदू सनातन धर्म के अंतर्गत जो यह नवरात्रि है यह नवरात्रि हमारे सनातन धर्म के अनुयायियों के लिए नूतन वर्ष का प्रारंभ करने वाला है अर्थात तो इसी दिन अर्थात 9 अप्रैल 2024 बिन दिन मंगलवार को हमारा नूतन वर्ष नया वर्ष का प्रारंभ हो रहा है और हम सभी भक्तजन माँ भगवती रामबा राजेश्वरी का नौ दिवस तक नव रूपों में पूजन करते हैं प्रथम शैलपुत्री च्वती ब्रह्मचारिणी तृतीय चंद्रघंटेति कूष्मांडेती चतुर्थक पंचम स्कंधमातेति ष्ठम कायनीति चप्तम कालरात्रे महागौरी चाष्टम नवमं शुद्दात्री च नवदुर्गा प्रकृति नवदुर्गाओं का हम पूजन नव दिवस तक हम उनका बड़े ही श्रद्धा भाव विश्वास और प्रेम के साथ करते हैं आज माँ भगवती प्रथम दिवस में प्रथम रूप में माँ दुर्गा का शैलपुत्री के रूप में आज हम उनका पूजन अर्चन करेंगे और माँ भगवती के चरणों का आशीर्वाद प्राप्त करेंगे यह नवरात्र जो है नूतन वर्ष का प्रारंभ करने वाला जैसे कि इस दिन से आज से संवत्सर का परिवर्तन हमारे वेस्टर्न कल्चर के अनुसार जो लोग कहते हैं कि प्रथम तारीख को अर्थात तार एक तारीख 2024, 25 जो भी दिन होता है फर्स्ट जनवरी को हम नवरात्र का आयोजन करते हैं फर्स्ट जनवरी को नए साल का आयोजन करते हैं लेकिन शास्त्र के अनुकूल शास्त्र के सम्मत के अनुसार शास्त्र के हिसाब से हमारा नूतन वर्ष का प्रारंभ प्रथम नवरात्रि अर्थात चैत्र वसंत नवरात्रि से प्रारंभ हो रहा है नूतन वर्ष का आप सभी भक्तजनों को बहुत बहुत हार्दिक शुभकामनाएं माँ भगवती रामबा राजेश्वरी राज के असीम अनुकंपा असीम कृपा सदा आप सभी के ऊपर बनी रहे आज हमारे देवी कला मंदिर प्रबंधक कमेटी के द्वारा हमारे माननीय श्रीमान श्री प्रधान शीतल विदी हमारे शैक्ट्री श्री मान राजेश जी और हमारे कैशियर श्री बहन जी के अनुसार और उनके मार्गदर्शन के साथ ही यहाँ पर मंदिर में बहुत ही भव्यता के साथ नौ दिवस तक यहाँ पर भक्तजन माँ का गुणगान चिंतन मनन भजन करने के लिए जो कार्यक्रम आयोजन किया गया है और मंदिर को बहुत ही सुंदर और भव्यता के साथ सुंदर और बहुत ही प्रकृति स्वरूप पुष्पों से इस मंदिर का श्रृंगार किया गया है आप सभी भी मंदिर में आइए अपने घर के पास अपने निवास स्थान के पास जो भी भगवती का मंदिर हो वहाँ पर जाएँ भगवती का पूजन अर्चन उनका चिंतन करें मैं पुजारी रवि प्रताप शुक्ला जालंधर शुद्ध पीठ श्री देवी ताला मंदिर के प्रांगण से नवरात्र के प्रथम दिवस से आप सभी भक्तजनों को नववर्ष की ਹਾਰਦਿਕ ਸ਼ੁਭਕਾਮਨਾਇ ਦਿੱਤੇ ਹੋਏ ਔਰ ਨవరాత్రి ਦੇ ਪਰਮ ਪਾਵਨ ਤਰਵ ਕੀ ਹਾਰਦਿਕ ਸ਼ੁਭਕਾਮਨਾਇ ਦਿੱਤੇ ਹੋਏ ਜੈ ਮਾਤਾ ਦੀ ਜੈ ਮਾਤਰੀਪੁਰ ਮਾਨਨੀ ਸਵੇ ਸੇ ਵਕ ਵਕ ਮੰਦਿਰਾਂ ਦੀ ਤਸਵੀਰਾਂ ਜੋ ਅੱਜ ਦੇਸ਼ ਭਰ ਦੇ ਵਿੱਚ ਚੈਤ ਦੇ ਨਵਰਾਤਰੀਆਂ ਦੀ ਰੌਣਕ ਤੁਹਾਨੂੰ ਦਿਖਾਈ ਹੈ ਵਕ ਵਕ ਮੰਦਿਰਾਂ ਤੋਂ ਤਸਵੀਰਾਂ ਆਈਆਂ ਨੇ ਦੂਰ ਦਰਾਡੇ ਤੋਂ ਜੋ ਸ਼ਰਧਾਲੂ ਮੰਦਿਰਾਂ ਦੇ ਵਿੱਚ ਪਹੁੰਚ ਰਹੇ ਨੇ ਤੇ ਮਾਤਾ ਦੇ ਦਰਸ਼ਨ ਕਰ ਰਹੇ ਨੇ ਸੋ ਦੱਸਦੇ ਕਿ ਮੰਦਿਰਾਂ ਦੇ ਵਿੱਚ ਅੱਜ ਸ਼ਰਧਾਲੂਆਂ ਦੀ ਭੀੜ ਊਮੜੀ ਹੈ ਪਹਿਲੇ ਨਵਰਾਤਰੇ ਦੇ ਦਿਨ ਮਾ ਸ਼ੈਲ ਪੁੱਤਰੀ ਦੀ ਪੂਜਾ ਹੋ ਰਹੀ ਹੈ ਮੰਦਰਾਂ ਦੇ ਵਿੱਚ ਅਤੇ ਦੱਸ ਜੇ ਕਿ ਇਹ ਭੀੜ ਅੱਗੇ ਹੋਰ ਵੀ ਵਧਣੀ ਹੈ ਨੋ ਨਵਰਾਤਰਿਆਂ ਦੇ ਦਿਨਾਂ ਦੌਰਾਨ ਜੋ ਕਿ ਦੂਰ ਦੁਰਾਡੇ ਤੋਂ ਸ਼ਰਧਾਲੂ ਇਸੇ ਤਰ੍ਹਾਂ ਹੀ ਪਹੁੰਚਣਗੇ ਤਾਂ ਇਸ ਤੋਂ ਵੀ ਹੋਰ ਜ਼ਿਆਦਾ ਮੰਦਰਾਂ ਦੇ ਵਿੱਚ ਰੌਣਕਾਂ ਜਿਹੜੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਵਿਖਾਈ ਦੇਣਗੀਆਂ ਨਜ਼ਰ ਆਉਣਗੀਆਂ ਤਾਂ ਫਿਰ ਤੁਸੀਂ ਕੀ ਕਹਿਣਾ ਚਾਹੋਗੇ ਨਵਰਾਤਰੇ ਹੱਤੋਂ ਸ਼ੁਰੂ ਹੋ ਚੁੱਕੇ ਨੇ ਤਾਂ ਚੜ੍ਹਦੀ ਕਲਾ ਟਾਈਮ ਟੀਵੀ ਦੇ ਸਮੂਹ ਅਦਾਰੇ ਵੱਲੋਂ ਤੁਹਾਨੂੰ ਅਤੇ ਤੁਹਾਡੇ ਪਰਿਵਾਰ ਨੂੰ ਨਵਰਾਤਰੀ ਦੀਆਂ ਬਹੁਤ-ਬਹੁਤ ਸ਼ੁਭਕਾਮਨਾਵਾਂ ਦੇਖਦੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ ਧੰਨਵਾਦ